ਮੈਂ ਨਾ ਫੀਲਿੰਗ ਗੱਡੀ ਵਾਲੀ ਆਉਂਦੀ ਜੇ ਮਿੱਤਰੋ ਜਦੋਂ ਆਉਂਦੇ ਆ।
ਪੂਰੀ ਪੂਰੀ। ਐ ਵੇ ਪਿਆ ਹੁੰਦਾ ਮਿੱਤਰੋ, ਵੇਖੋ ਕਿੱਦਾਂ ਪਿਆ ਹੁੰਦਾ ਏ।
ਇਹ ਕਮਲਾ ਚੱਕਰ ਹੱਡ ਤੋੜ ਮਿਹਨਤਾਂ ਦੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਘਰ ਦੇ। ਆਏ ਹਾਏ, ਹੱਡ ਤੋੜ ਮਿਹਨਤਾਂ ਕਰਨ ਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ, ਅੱਜ ਦੇ ਦਿਨ ਦੀ ਵੀ ਨਾਲ ਹੀ ਕਰਤੀ ਹੈ ਸ਼ੁਰੂਆਤ। ਤੇ ਮਿੱਤਰੋ, ਅੱਜ ਆਪਾਂ ਚੱਲੇ ਆ ਤਵੇ ਵਾਹੁਣ ਨਵੇਂ Tractor ਤੇ ਯੋਰ ਪਾਉਣ ਹੈ।
ਹਾਂ,
ਅੱਜ ਫਿਰ ਉਹ ਮਿੱਤਰੋ ਯੋਰ ਲੱਗੂਗਾ, ਕਹਿੰਦੇ ਵੀ ਪੂਰੇ ਮੈਂ ਨਾ ਵੀ ਯੈਸ ਕਰਾ ਦਿਆਂਗੇ ਅੱਜ ਹੈ। ਤੇ ਬਾਕੀ ਵੀਹ ਤਵੇ ਲੈਣ ਚੱਲੇ ਜੇ, ਤੇ ਬਾਕੀ ਪਾ ਕੇ ਵੇਹਨੇ ਆ ਵੀ ਕਿੰਨਾ ਕਿ ਯੋਰ ਮਾਰਦਾ ਆ।
ਜ਼ੋਰ ਤੇ ਵਾਧੂ ਮਾਰਦਾ ਇਹਨੇ, ਜ਼ੋਰ ਦੀ ਗਾੜੀ ਗੱਲ।
ਆ ਯੋਰ ਤੇ ਵਾਧੂ ਮਾਰਨਾ ਹੀ, ਮਰੋਣਾ ਵਾਧੂ ਨਾ, ਚੱਕਰ ਤੇ ਆਵੀ ਆ।
ਆਹੋ,
ਬਾਕੀ ਵੇਹਨੇ ਆ ਕੀ ਮੋਲ ਬਣਦਾ, ਇਦਾਂ ਜੁੜ ਕੇ ਰਹੋ ਸਾਡੇ ਨਾਲ ਮਿੱਤਰੋ।
ਪਹਿਲਾ ਹੈ ਮੇਰਾ ਤਾਂ ਬਾਲ ਲੱਦਾ ਨੂੰ ਲੱਗ।
ਹਾਂ, ਮੈਂ ਨਾ ਫੀਲਿੰਗ ਗੱਡੀ ਵਾਲੀ ਆਉਂਦੀ ਜੇ ਮਿੱਤਰੋ ਜਦੋਂ ਆਉਂਦੇ ਆ।
ਪੂਰੀ ਪੂਰੀ। ਐ
ਪੂਰੀ ਗੱਡੀ ਆ ਗਏ।
ਪੂਰੀ ਪੂਰੀ ਨਿਆਰਾ ਨਾ ਵੇ ਪਿਆ ਹੁੰਦਾ ਮਿੱਤਰੋ, ਵੇਖੋ ਕਿੱਦਾਂ ਪਿਆ ਹੁੰਦਾ ਏ। ਵੇ ਵੇ ਆ ਬੁੜਕੜੀ ਬੜੀ ਮਾਰਦਾ ਈ ਉਹ, ਹਨਾ?
ਆਹੋ, ਘੋੜੇ ਵਾਂਗੂ ਨੱਚਦਾ ਕੁੜੀ ਦਾ, ਮੈਂ ਘੋੜੇ ਵਾਂਗੂ ਨੱਚਦਾ ਈ,
ਵੇ ਲੈ ਲੈ ਹਾਂ ਹਾਂ ਆ ਵੇ ਵੇ ਅੱਜ
ਘੋੜੇ ਘੋੜੇ ਵਾਂਗੂ ਨੱਚਦਾ ਵੇਲਾ।
ਫੀਚਰ ਹੀ ਬੜੇ ਆ ਇਹਦੇ, ਕੀ ਕਰੇ ਇਹਦਾ।
ਇਹ ਉਹਦਾ ਘੈਂਟ ਹੋਣਾ ਇਹ Tractor.
ਬਿਲਕੁਲ।
ਲੋ ਮਿੱਤਰੋ, ਲੈਂਦੇ ਜੇ ਤਵੇ, ਵੀਹ ਤਵੇ ਲਿਆਂਦੇ ਜੇ। ਆ ਗੱਠਾਂ ਥੋੜੀਆਂ ਰਹਿ ਗਈਆਂ, ਕੀ ਚੱਕਰ ਪਿਆ ਵਾ?
ਪਤਾ ਨਹੀਂ ਯਾਰ, ਚੁੱਕ ਕੇ ਲੈ ਗਏ।
ਜਾਂ ਤੇ ਖਰਾਬ ਹੋਈਆਂ ਵਾ। ਕੋਈ ਨਹੀਂ, ਇਦਾਂ ਕਰ ਓਏ ਓਏ ਇੱਥੇ ਮੋਟਰ ਤੇ ਰੱਖ। ਉਤੋਂ ਫੀਲਿੰਗ ਪੂਰੀ ਨਜ਼ਾਰੇ ਵਾਲੀ ਆਉਂਦੀ ਨਾ, ਗੱਡੀ ਵਾਲੀ ਆਉਂਦੀ ਆ ਮਿੱਤਰੋ।
ਬਿਲਕੁਲ।
ਤੇ ਬਾਕੀ ਆ ਜੇ ਫੋਰ ਬਾਈ ਫੋਰ ਗੇਅਰ ਇਹਦਾ ਥੱਲੇ ਲੱਗਾ ਜੇ। ਤੇ ਆ ਹਾਈ, ਮੀਡੀਅਮ ਤੇ ਲੋ, ਤੇ ਇਹਦੇ ਜੇ ਪੰਜ ਪੰਜ ਗੇਅਰ ਸਾਰਿਆਂ ਦੇ।
ਆ ਵੀ ਇਹਨਾਂ ਲਿਖਿਆ ਵਾ ਆਇਲ ਆ ਇਹਨਾਂ ਇਹਨਾਂ
ਹਾਈ ਚ ਹਾਈ ਚ ਹਾਈ ਚ ਵੀ ਪੰਜ ਗੇਅਰ, ਮੀਡੀਅਮ ਚ ਵੀ ਪੰਜ ਗੇਅਰ ਤੇ ਲੋ ਚ ਵੀ ਪੰਜ ਗੇਅਰ।
ਉਹ ਹਾਂ, ਮੈਂ ਕਹਿੰਦਾ ਆ ਮਾਮਾ ਅੱਗੇ ਪਿੱਛੇ ਦੇ ਵੀ, ਪਿੱਛੇ ਦੇ ਪੰਜ ਗੇਅਰ, ਅਗਲੇ ਆ ਤਾਂ ਕਿੰਨੇ ਹੋ ਗਏ?
ਆਹੋ ਆ ਅੱਗੇ ਹਾਂ ਰਿਟਰਨ ਦੇ ਵੀ, ਰਿਟਰਨ ਦੇ ਵੀ ਮਿੱਤਰੋ, ਰਿਟਰਨ ਰਿਟਰਨ ਦੇ ਵੀ ਇਦਾਂ ਹੀ ਜੇ, New ਮਤਲਬ ਹਾਈ ਮੀਡੀਅਮ ਤੇ ਲੋ ਦੇ ਵੀ ਪੰਜ ਪੰਜ ਗੇਅਰ, ਬੈਗ ਦੇ ਵੀ।
ਵੀਹ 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 ਪੱਚੀ ਬੈਕ ਦੇ ਪੰਜ ਗੇਅਰ ਆ ਵੀ ਲਿਖਿਆ ਉੱਥੇ, ਜਦੋਂ ਤੁਸੀਂ ਥੱਲੇ ਸਲੋਪ ਨੂੰ ਚਲਾਓਗੇ ਤੁਹਾਨੂੰ ਤੁਸੀਂ ਨਾ ਲੋ ਦਾ ਪਹਿਲਾ ਜਾਂ ਦੂਜਾ ਦੂਜਾ ਗੇਅਰ ਪਾਉਣਾ ਵਾ ਥਾਂ ਚਲਾਉਣ ਟਰਾਲੀ ਟਰੋਲੀ ਆ ਵੇ, ਸਾਰਾ ਸਿਸਟਮ ਹੈਗਾ ਜੀ।
ਆਹੋ, ਬੈਗ ਦੇ ਵੇਲੋ ਪੰਜ ਗੇਅਰ ਜੇ। ਆਹੋ ਸਹੀ ਗੱਲ। ਬਾਕੀ ਆ ਰੇਸ ਵੇਲਾ ਇਹਦਾ ਮਿੱਤਰੋ, ਇੱਕ ਗੱਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਜਿਹੜਾ ਬ੍ਰੇਕਿੰਗ ਸਿਸਟਮ ਨਾ ਆਇਆ ਗੱਡੀ ਵਰਗਾ ਭੈਣ ਬੜਾ ਵਧੀਆ ਵਾ ਹਨਾ,
ਉਹ ਤੇ ਤੈਨੂੰ ਪਤਾ ਹੀ ਹੈ।
ਵੀ ਜਿੱਦਾਂ ਕੰਫਰਟੇਬਲ ਜਿਹਾ ਬੰਦਾ ਬਹਿ ਕੇ ਨਾ ਤੇ ਪੂਰੀ ਐ ਨਜ਼ਾਰੇ ਨਾਲ ਐ ਬ੍ਰੇਕ ਲਾ ਸਕਦਾ ਤੇ ਕਲੱਚ ਐ ਵਧੀਆ ਮਤਲਬ ਈਜ਼ੀ ਨਾਲ ਨੱਪਿਆ ਜਾਂਦਾ, ਵਧੀਆ ਚੀਜ਼ ਨਾ। ਬਾਕੀ ਆ ਪੀਟੀਓ ਦਾ ਕਲੱਚ ਜੇ ਤੇ ਆ ਗੇਅਰ ਕਲੱਚ ਇਹਦਾ ਵੱਖਰਾ ਦਿੱਤਾ ਵੇਲੋ, ਪੂਰੀ ਐਂਡ ਗੱਲਬਾਤ ਜੇ।
ਆਹੋ, ਡਬਲ ਉਦਾਂ ਕਹਿੰਦੇ ਡਬਲ ਕਲੱਚ, ਡਬਲ ਕਲੱਚ ਦਾ ਕਲੱਚ ਦੇਤਾ ਕਲੱਚ ਇੱਕ
ਤੇ ਆਹੋ ਡਬਲ ਆਹੋ। ਤੇ ਇੱਕ ਮਿੱਤਰੋ ਆਹ ਵੇਖ ਲਓ ਰਿਟਰਨ ਦਾ ਜਿਹੜਾ ਵਾ, ਆਹ ਹੱਥ ਹੀ ਦੇ ਦਿੱਤਾ ਗੇਅਰ ਆ, ਬੈਕ ਪਿਛਾਂਹ ਨੂੰ ਕਰਾਂਗੇ ਤੇ ਬੈਕ ਪੈ ਜਾਣਾ, ਰਿਟਰਨ ਗਾਂਹ ਨੂੰ ਕਰਾਂਗੇ ਤੇ ਗਾੜੀ ਦਾ ਪੂਰੀ ਐਂਡ।
ਇੱਕ ਹੋਰ ਚੀਜ਼ ਆ ਚੀਜ਼।
ਮਿੱਤਰੋ ਆਹ ਪਲਾਓ ਦਾ ਗੇਅਰ ਜੇ ਆ ਜਿਹੜਾ ਮਤਲਬ ਇਦਾਂ ਘੁੰਮ ਜਾਂਦਾ ਜਿਹੜਾ, ਉਹ ਮਗਰੋਂ ਇੱਕ ਹਲ ਜੀ ਹੁੰਦੀ ਜਿਹੜੀ ਉਹ ਪਲਟਾਉਂਦੀ ਨਹੀਂ ਆ ਪੈਲੀ ਨੂੰ, ਮਤਲਬ ਸਿੱਧੀ ਪੁੱਠੀ ਕਰ ਦਿੰਦੀ ਆ ਡੰਗਿਆਈ 'ਚ, ਉਹ ਚੀਜ਼ ਜੇ ਵੇਖ ਲਓ।
ਹੂੰ ਹਾਂ,
ਬਹੁਤ ਹੀ ਜ਼ਿਆਦਾ ਫੀਚਰ ਦਿੱਤੇ ਆ ਇਹਦੇ Tractor 'ਚ।
ਉਹ ਗੇਟ ਕਰਾਂਗੇ ਹੁਣ ਯਾਰ ਵੈਸੇ ਤੇ ਹੁਣ
ਤੇ ਟੋਟਲ ਇਹਦੇ ਗੇਅਰ ਮੇਰੇ ਖਿਆਲ ਨਾਲ ਹੋਣੇ ਆ ਵੀਹ ਗੇਅਰ ਹੋਣੇ ਨਾ।
ਕੀ ਪਤਾ ਹੈ ਤੇ ਸ਼ਾਹੀ ਅੱਗੇ ਪਿੱਛੇ ਉਹ ਸਭ ਤੋਂ ਹਿਸਾਬ ਸੂਬ ਲਾਏ
ਹੂੰ ਬਹੁਤ ਮਿੱਤਰੋ ਬਹੁਤ ਜ਼ਿਆਦਾ ਗੇਅਰ ਇਹਦੇ, ਪਰ Tractor ਆ, Tractor ਚਲਾਉਣ ਦੀ ਪੂਰੀ ਫੀਲਿੰਗ ਘੈਂਟ ਆਉਂਦੀ ਜੇ। ਹੁਣੇ ਚਲਾ ਕੇ ਵੇਖਿਆ ਇਹ ਨੱਚਦਾ ਸੜਕ ਤੇ, ਤੇ ਸੜਕ ਤੇ ਇੱਕ ਗੱਲ ਜੇ ਸੜਕ ਤੇ ਤੇ ਐ ਜਿੱਦਾਂ ਨੱਚਦਾ ਨਹੀਂ ਹੁੰਦਾ Tractor.
ਸਭ ਤੋਂ ਵੱਡੀ ਮੇਨ ਚਲੋ ਮੈਂ
ਸਭ ਤੋਂ ਮੇਨ ਚੀਜ਼ ਤੁਹਾਨੂੰ ਦੱਸਾਂ, ਆਏ ਹਾਏ ਆੜੇ ਨਾ ਚਾਰਜਰ ਪੁਆਇੰਟ ਦੇ ਕੇ ਤੇ ਦੁੱਖ ਹੀ ਤੋੜਤੇ ਜੇ ਕੰਪਨੀ ਨੇ। ਵੇਖ ਲਓ ਚਾਰਜਰ ਪੁਆਇੰਟ ਦੇਤਾ ਜੇ ਬਾਰਾਂ ਵਾਟ ਦਾ, ਐਂਡ ਗੱਲਬਾਤ ਆ। ਚਲੋ ਆਈਫੋਨ ਛੇਤੀ ਨਹੀਂ ਚਾਰਜ ਹੋਣਾ, ਐਂਡਰੋਇਡ ਤੇ ਹੋਊਗਾ ਹੀ ਹਨਾ।
ਹੂੰ ਨਹੀਂ ਇਹ ਵੀ ਪਾਇਆ ਨਾ।
ਚੱਲ ਆਈਫੋਨ ਵੀ ਗੁਜ਼ਾਰੇ ਜੋਗਾ ਹੋਊਗਾ। ਚੱਲ ਸਾਡੇ ਕੋਲ ਆਈਫੋਨ ਹੀ ਆ ਆਪਦਾ, ਮਤਲਬ ਜਿੰਨੇ ਆ ਕਿ ਵੀ ਵੀਰਾਂ ਕੋ ਆ ਜਿਹੜੇ ਸਾਡੇ ਨਾਲ ਰਹਿੰਦੇ ਆ, ਮਤਲਬ ਤੁਹਾਨੂੰ ਪਤਾ ਹੈ ਵੀਡੀਓ ਵੀਡੀਓ ਸ਼ੂਟ ਕਰਨ ਦਾ ਕਰਕੇ ਉਹ ਬੈਸਟ ਰਹਿੰਦਾ ਫੋਨ ਤੇ ਇਹਦੇ ਲਈ, ਮਤਲਬ ਉਹ ਤੁਹਾਨੂੰ ਪਤਾ ਵੀਹ ਪੁਆਇੰਟ ਦਾ ਲੱਗਦਾ ਉਹਦਾ। ਤੇ ਬਾਕੀ ਇੱਕ ਗੱਲ ਆ, ਫਿਰ ਵੀ ਗੁਜ਼ਾਰੇ ਜੋਗਾ ਤੇ ਕਰੂਗਾ ਹੀ, ਜਦੋਂ ਬੰਦੇ ਦਾ ਲੋ ਆਇਆ ਫੋਨ ਉਦੋਂ ਤੇ ਬੰਦਾ ਕਹਿੰਦਾ ਵੀ ਹਾਂ ਵੀ ਮਾੜਾ ਮੋਟਾ ਚਾਰਜਰ ਹੈ ਫੋਨ।
ਹੂੰ ਬਿਲਕੁਲ।
ਬਾਕੀ ਸੌਖ ਹੈਗਾ ਹਨਾ। ਬਾਕੀ ਅਜੇ ਤੱਕ ਆ ਆਪਾਂ ਵੇਲੋ ਇਦਾਂ ਲੱਗੀਆਂ ਰਹਿਣ ਦੇਣੀਆਂ, ਜਿੱਧਰ ਆਪੇ ਲੱਥਣਗੇ ਲੱਥਣਗੇ, ਨਹੀਂ ਤੇ ਇਹ ਲੱਗੀਆਂ ਰਹਿਣ ਦੇਣੀਆਂ।
ਐਵੇਂ ਲਾਈ ਆ, ਆਪੇ ਲਾ ਦੇਣਗੇ ਲਾ ਦੇਣੇ
ਬਾਕੀ ਪੈਲੀ 'ਚ ਵੜ ਕੇ ਵੇਹਨੇ ਆ ਕੀ ਮੋਲ ਬਣਦਾ।
ਅੜੀ ਜੇ ਪੱਪੂ ਉਹ ਦੱਸੋ ਕਿੰਨੇ ਤਵੇ ਲਾਈਏ
ਮੈਂ ਨਾ ਖਿੱਚ ਖਿੱਚ ਬੋਣੀ ਪੂਰੀ ਖਿੱਚ ਖਿੱਚ।
ਖਿੱਚ
ਲੈ ਦੇਖੋ ਮਿੱਤਰੋ ਕਿੰਨਾ ਕਿੰਨਾ ਵਾ
ਇਹਨੂੰ ਕੋ ਪਰਵਾਹ ਆ ਦੂਜਾ ਤਾਂ ਭਾਈ
ਵੇਲਾ ਦੂਜੇ ਹਾਈ 'ਚ ਖਿੱਚੀ ਜਾਂਦਾ ਇਹ ਕੰਮ।
ਕੋਈ ਪਰਵਾਹ ਇਹਨੂੰ
ਸਿੱਖ ਲੈ ਜਾਚ ਹੁਣ।
ਪਰਵਾਹ ਨਹੀਂ ਲੈ ਉਹਨਾਂ ਮੈਂ ਵੇਖਣ ਦੀ ਪਾ ਕੇ ਕਿੱਡੀ ਆ।
ਨੱਪੀ ਆਉਂਦਾ ਗੱਲੀਆਂ ਮਿੱਤਰੋ, ਵੇਖ ਲੋ ਪਰਵਾਹ ਨਹੀਂ ਹੈਗੀ ਉਹਦਾ Tractor ਨੂੰ ਮਾਸਾ ਹੋਣਾ, ਖਿੱਚੀ ਤੁਰੀ ਜਾਂਦਾ।
ਤੁਰਦਾ ਹੀ ਜਾਂਦਾ ਈ। ਇਹਦਾ ਸੌ ਕਿੱਲਾ ਚਾਹੀਦਾ।
ਸਹੀ ਗੱਲ ਹੈ। ਆਹ ਖਲੋਵੇ ਨਾ Tractor, ਬਸ ਵਾਹੀ ਜਾਵੇ।
ਇੱਕੋ ਮਿੰਟ ਇੱਕ ਮੇਰਾ ਵਾਲਾ ਕਰਨਾ ਵਾ, ਇੱਕੋ ਕਰਨਾ।
ਓਏ ਚੱਕਰ, ਏ ਚੱਕਰ
ਜੱਗੇ ਬਹੁਤ ਹੱਥ ਲੱਗਣ ਵਾਲੇ ਜੇ,
ਆ ਭਿੰਡਰ ਬੋਲ ਤੇ ਲੱਗੇ ਹੱਥ।
ਹੱਥ ਮੇਰੇ ਲੱਗਣ ਵਾਲੇ। Tractor ਵੇਖੀ ਆ, ਭਾਵੇਂ ਕੰਧਾਂ ਕੋਠੇ ਢਾਲੀ ਆ ਨਾ।
ਲਿਆਏਗਾ ਹੁਣ ਇਹ ਨਾ ਲਿਆਉਣ ਗਿਆ ਉਹਨਾਂ ਨੇ ਵੀਡੀਓ ਕਾਲ ਕਰਨੀ
ਭਿੰਡਰ ਬੋਲ ਨੂੰ ਜੀ ਨਹੀਂ ਕਰਨ
ਪਾਣੀ ਹੈ। ਵੇਖੋ ਪੈਲੀ ਜੋਰਾਂ ਸ਼ੋਰਾਂ ਤੇ ਵਗ ਰਹੀ ਆ। ਉਧਰ ਸਾਡਾ ਬਾਪੂ ਜੀ ਵੀ ਪੈਲੀ ਵਾਹ ਰਿਹਾ ਆ। ਵੇਖੋ ਅੱਜ ਕੰਮ ਪਕਾ ਕੇ ਆਵਾਂਗੇ, ਅੱਜ ਪਕਾ ਕੇ ਸੱਤ ਨੇ ਸੱਤ ਕਿੱਲੇ ਵਾਹ ਲੈਣੇ ਆ ਇਹ, ਹੋਰ ਬਾਕੀ ਵੇਹਨੇ ਆ।
Yo, I got a lot of shit to say, so I'ma do this every day. I'll be writing things until I'm fucking buried in my grave. Six feet deep under, but my body won't decay. Cause my messages are timeless, so they'll put them on display. Oh yeah, I rap with a certainty. I have a sense of urgency, a message for eternity, for everyone internally. I had some people burning me, but now they fucking learn to see I ain't the one to fuck with, now they looking nervously, and I don't.
ਗਾਹ ਨੱਪਦਾ ਨਾ ਹੁਣ।
ਗੇਰ ਆਪੇ ਪੈਣੇ ਈ। ਸਾਲਿਆ, ਉੱਡਣਾ ਗੇਰ ਨਾ ਪਾ ਦੀ।
ਇਹਨੂੰ ਆਪਾਂ ਆਹ ਗੇਅਰ ਮੰਨ ਲਓ, ਇਹਨੂੰ ਕੱਢਣ ਦੀ ਲੋੜ ਹੀ ਨਹੀਂ ਪੈਂਦੀ।
ਇਹਨੂੰ ਕੋ ਨਹੀਂ ਕਰਨਾ।
ਨਵਾਂ ਨਵਾਂ ਫਿੱਟ ਆ ਗਿਆ ਨਾ, ਹੁਣ ਸਿਰਫ ਆਪਾਂ ਰੇਸ ਹੀ ਦੇਣੀ।
ਹਾਂ ਜਦੋਂ ਤੇ ਰੋਕ ਜਾ, ਜੇ ਰੋਕ ਜਾ ਰੇਤ ਤੇ ਚੱਲ ਹੁਣ ਵਿੱਚ ਇਹਦੇ ਆ ਲੈਣ ਲੈਣ ਦੇ ਲੈ ਤੇ ਟਾਇਰ ਆ ਲੈਣ ਤੇ ਉਹ ਆਲੀ ਲੈਣ
ਆਹ ਲੈਣ ਦੇ ਨਾਲ ਨਾਲ ਲਿਆਈ।
ਛੱਡ ਦੇ, ਇੱਕੋ ਦਮ ਛੱਡ ਦੇ ਮੇਰਾ ਇੱਕ। ਹੁਣ ਕਲੱਚ ਤੋਂ ਬੈਕ ਚੁੱਕ ਲਾ, ਕਲੱਚ ਬ੍ਰੇਕ ਤੋਂ ਬੈਕ ਚੁੱਕ ਲਾ, ਕਲੱਚ ਬ੍ਰੇਕ ਤੋਂ ਬੈਕ ਚੁੱਕ ਲਾ।
ਲੈ ਵੀ ਮਤਰਾ
ਓਏ ਉਹ ਰੱਖਣਾ ਚਾਹੀਦਾ ਕੋਲੇ ਕੋਲੇ।
ਨਹੀਂ ਨਹੀਂ
ਸੋਨੂੰ ਆਂਦਾ ਮੈਂ ਵੀ ਚਲਾ ਕੇ ਵੇਖਣਾ Tractor.
ਬ੍ਰੇਕਾਂ ਘੱਟ ਜਾਂਦੀਆਂ ਰਹੀਆਂ, ਛੱਡ ਦੇ।
ਸੋਨੂੰ ਧੱਕ ਪਾਈ ਜਾਂਦਾ ਈ।
ਗੇਰ ਉੱਤੇ ਟਾਇਰ ਰੱਖ ਲਗੇ। ਉਹ ਪੰਦਰਾਂ ਰੱਖਣਾ ਮਾਰ ਕੇ ਚੱਲ ਇਹ ਕਿਹੜਾ ਹੱਥ ਚੱਲਿਆ ਪਤਾ ਲੱਗੇ ਪਾਣੀ
ਮਿੱਤਰੋ ਪਰ ਏਦਾਂ ਵਾ ਵੀ ਸੁਣਦਾ ਘੱਟ ਆ ਇੱਥੇ Tractor ਤੇ, ਤੁਹਾਨੂੰ ਪਤਾ ਸੁਣਦਾ ਆਵਾਜ਼ ਘੱਟ ਆਉਂਦੀ ਜੇ ਮੈਂ ਆਪਣਾ ਮਤਲਬ ਫੇਸ ਦਿਖਾਵਾਂ ਤੇ। ਇੱਕ ਮਿੰਟ, Tractor ਮਿੱਤਰੋ, Tractor ਬਹੁਤ ਤੇਜ਼ ਚੱਲਦਾ, ਅਸੀਂ ਆਖਿਆ ਵੀ ਸੀਟ ਬੈਲਟ ਲਾ ਲਾ ਵੀਰ,
ਉਹ ਬੰਨ ਗਾ ਸਾਲਿਆ, ਸੱਟ ਲਵਾਉਣੀ ਆ। ਬੰਨ ਵਾ ਬੰਨ ਇਹਨੂੰ ਬੰਨ। ਹਾਂ ਬੰਨ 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 ਗਾ ਬੰਨ
ਲਿਆਓ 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 ਲਿਆਓ।
ਲਾ ਦੇ ਯਾਰ ਇਹਨੇ ਸੀਟ
ਗਾ
ਧੰਨਵਾਦ ਧੰਨਵਾਦ
ਬੈਲਟ ਲਾ ਦੇ ਓਏ।
ਸਾਲਿਆ ਬੰਨ,
ਧੰਨਵਾਦ ਧੰਨਵਾਦ।
ਸੀਟ ਬੈਲਟ ਬੰਨ।
ਐਹਰੋ ਬੰਨ ਯਾਰ ਓਏ, ਐਹਰੋ ਬੰਨ, ਐਹਰੋ ਬੰਨ, ਹੁਣ ਬੰਨ।
ਚੱਲ ਲਾ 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 ਲਾ।
ਭਰਾਵਾ ਕੀ ਹੈ ਫਿਰ, ਕੀ ਹੋਇਆ, ਰੁੜ ਗਈ ਤੇ
ਐਨੀ ਕਾਲੀ ਮਾਮਾ ਤੈਨੂੰ ਕਾਲੀ ਪਈ, ਰੋੜੀ ਜਾਣਾ ਸਮਾਨ ਸਾਰਾ ਗੁਰੂਆ।
ਕਾਲੀ ਨਹੀਂ ਆ, ਬੁੱਲ ਡੇਗੀ।
ਚੌਲ ਰੋਡ ਤੇ ਜਾ ਗਾ, ਦਾਲ ਚੌਲ ਖਾਣ ਲੱਗਾ ਪਰ ਰੋਡ ਤੇ ਹੀ।
ਕੋਈ ਨਾ ਯਾਰ,
ਚੱਲ ਕਰ ਸਟਾਰਟ।
ਸਾੜੇ ਕਰਾਂ
ਸੁਣਾ ਸੁਣਾ।
ਮਰਾਲਾ ਫਿਰ ਕੀ ਆ, It's natural process.
ਮੈਂ ਇਹਨੂੰ ਆਖਿਆ ਵਾ ਵੀ ਚਮਚੇ ਨਾਲ ਖਾ ਲਾ ਤੇ ਆਂਦਾ ਨਹੀਂ, ਇਦਾਂ ਜ਼ਿਆਦਾ ਸਵਾਦ ਆਉਂਦਾ ਖਾਣ ਦਾ।
ਦੋਜਾ ਵਿਖਾ ਕਿੱਥੇ ਆ, ਵਿਖਾ ਕਿੱਥੇ ਆ, ਕਿੱਥੇ ਵਿਖਾ
ਵਿਖਾ ਵਿਖਾ ਚਮਚਾ ਚਮਚਾ ਨਾ ਤੂੰ ਉਹ ਰੱਖ ਆਇਆ ਉਥੇ ਕੇ। ਹੂੰ ਤੇ ਮੈਂ ਕਾਹਤੋਂ ਖਾ ਗਿਆ ਵਾਂ ਉਧਰ?
ਜਾ, ਵਿਖਾਇਆ ਫਿਰ ਜਾ ਕਰੇ।
ਘਰੋਂ ਨਹੀਂ, ਘਰੋਂ ਫੋਨ ਕੀਤਾ ਤੂੰ ਤੇ ਘਰਦਿਆਂ ਨੇ ਫੋਨ ਕੀਤਾ, ਮੰਮੀ ਚਮਚਾ ਨਾ ਕਰਨੀ, ਅੱਜ ਮੈਂ ਹੱਥ ਨਾਲ ਹੀ ਖਾਣੇ ਹੀ, ਸਵਾਦ ਸਵਾਦ ਨਹੀਂ ਆਉਂਦੇ ਉਦਾਂ, ਚੌਲ ਸਵਾਦ ਨਹੀਂ ਲੱਗਦੇ। ਇਹੋ ਚੱਕਰ ਆ। ਲਓ ਮਿੱਤਰੋ, ਕੰਮ ਚਾਓ ਚਾਈ ਹੋ ਗਿਆ ਜੇ, ਚਾਓ ਚਾਈ ਮੋਟਰ ਤੇ ਚਾ ਆ ਫੜੀ ਓਏ, ਡਿੱਗ ਚੱਲੀ ਓਏ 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 ਓਏ, ਥੱਲੇ ਰੱਖੂੰਗਾ।
ਥੱਲੇ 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 ਦੇ, ਥੱਲੇ ਦੇ।
ਹੱਡ ਤੋੜ ਮਿਹਨਤਾਂ ਦੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਘਰ ਦੇ। ਆਏ ਹਾਏ, ਹੱਡ ਤੋੜ ਮਿਹਨਤਾਂ ਕਰਨ ਦੇ। ਆਹਾ ਇੱਥੇ ਰੱਖ, ਇਹ ਨਹੀਂ ਟਲਦਾ। ਲਾਂਦਾ ਵਾਗੀ ਆ ਵਾ।
ਉਹ ਤੇ ਗਿਆ ਵਾ, ਹੋ ਗਿਆ ਥੋੜਾ ਕੰਮ ਖਰਾਬ ਜਿਹਾ ਹੋ ਗਿਆ।
ਉਹ ਆਹੋ, ਕੋਈ ਚੱਕਰ ਨਹੀਂ
ਕੀ ਹੋਇਆ ਭਲਾ?
ਆ। ਇੱਥੇ ਗੁਰੂਆ ਲਾਈਟ ਵੇ ਕਿੰਨੀ ਦੀ ਨਾ।
ਹਾਂ ਹੋਇਆ ਕੀ ਭਲਾ?
ਕੀ ਆ?
ਉਹ ਨਹੀਂ ਆਇਆ, ਸੰਗਲ ਟੁੱਟ ਗਏ।
ਵੇਖੋ ਮਿੱਤਰੋ ਲਾਈਟ ਕਿਦਾਂ ਆ, ਲਾਈਟਾਂ ਭੈਣ ਜੋ ਐ ਅੱਖਾਂ ਅੰਨੀਆਂ ਕਰ ਦਿੰਦੀਆਂ ਬੰਦੇ ਦੀਆਂ, ਹਨਾ?
ਤੇਰਾ ਬਣਿਆ ਕੀ? ਤੂੰ ਵਾਵਾ ਸੁੱਤਾ ਆ ਤੇ ਬਣਿਆ ਕੀ ਤੇਰਾ ਮੂੰਹ ਕੀ ਹੋਇਆ ਅੱਜ?
ਸੁੱਤਾ ਥੋੜੀ ਆਇਆ ਮੈਂ। ਕਿੱਦਾਂ ਅੱਖਾਂ ਮਾਮਾ ਘਟਾ ਸਵੇਰ ਦਾ ਥੋੜਾ ਪਿਆ ਅੱਖਾਂ 'ਚ।
ਮੇਰੇ ਤੇ ਕੋਈ ਹੋਇਆ ਨਹੀਂ,
ਤੇਰੇ ਨਹੀਂ ਨਾ ਆਇਆ। ਮੈਂ ਮਾਮਾ ਘਟਾ ਨਹੀਂ ਪੈਣ ਦਿੰਦਾ ਨਾ ਅੱਖਾਂ 'ਚ, ਮੈਂ ਤੇ ਚਤੋਂ ਪੈਰੀ ਐਨਕਾਂ ਲਾ ਕੇ ਰੱਖਦਾ ਬਾਹਰ ਜਾਂਦਾ ਤੇ।
ਬੰਦਿਆਂ ਦੀਆਂ ਅੱਖਾਂ ਖਰਾਬ ਹੁੰਦੀਆਂ, ਡੰਗਰਾਂ ਦੀਆਂ ਥੋੜੀ ਹੁੰਦੀਆਂ।
ਤੇਰੇ ਵੀ ਨਹੀਂ ਦੇ ਦੇ
ਮੇਰੀਆਂ ਵੀ ਕਦੋਂ ਹੋਈਆਂ? ਮੇਰੀਆਂ ਕਦੋਂ ਮੇਰੀਆਂ ਕਦੋਂ ਹੋਈਆਂ?
ਤਾਂ ਤੇ ਵੀ ਡਗਰਾ ਹੀ, ਤੂੰ ਡਗਰ ਚ ਹੁੰਦਾ
ਮੇਰੀਆਂ ਹੋਈਆਂ ਵਾ, ਮਤਲਬ ਹੋਈਆਂ ਵਾ, ਹੋਈਆਂ ਵਾ।
ਲੈ। ਵਾਹ ਜੀ ਵਾਹ।
ਵੇਖ ਗਾਈਸ, ਵੇਖੋ ਅੱਖਾਂ ਲਾਲ ਤੇ ਆਵਾਜ਼ ਵੀ ਬਹਿ ਗਈ, ਆਵਾਜ਼ ਵੀ ਭਾਰੀ ਹੋ ਗਈ ਥੋੜੀ।
ਮੱਛਰ। ਉਹ ਮਿੱਤਰੋ ਵੇਖ ਲੋ, ਵਾਹੁੰਦੇ ਵਾਹੁੰਦੇ ਕਿੰਨਾ ਟਾਈਮ ਹੋ ਗਿਆ ਜੇ, ਅਜੇ ਤੱਕ ਆਕਾਸ਼ ਵੀਰ ਵਾਹੀ ਜਾਂਦਾ ਜੇ, ਹੱਲਾਂ ਵਾਹੀ ਜਾਂਦਾ ਜੇ। ਤੇ ਬਾਕੀ ਵੇਖ ਲਓ ਤੁਸੀਂ Tractor ਦਾ ਮਾਹੌਲ ਚਾਲ, ਐ ਘਟਾ ਘਟਾ ਹੀ ਹੋ ਗਿਆ ਇਹ, ਘੱਟੋ ਘੱਟੀ ਕੰਮ। ਤੇ ਹੁਣ ਸੁਹਾਗਾ ਫੇਰਨਾ ਉਹਦਾ ਥੋੜੇ ਚਿਰ ਤੱਕ। ਤੇ ਬਾਕੀ ਮਿੱਤਰੋ ਇੱਕ ਗੱਲ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ Tractor. ਸਾਡੇ ਚਲਾਉਣ 'ਚ ਤੇ ਬਹੁਤ ਵਧੀਆ ਇਹ, ਸਾਡੇ ਚਲਾਉਣ 'ਚ ਤੇ ਮਿੱਤਰੋ ਇੱਕ ਨੰਬਰ ਹੀ Tractor, ਪੂਰਾ ਘੈਂਟ ਹੀ।
ਇੱਕ ਨਾ ਫੇਰ ਚਲਾ ਕੇ ਵੇਣੇ ਆ।
ਆਹ ਵੇਖ ਲਓ ਸੋਨੂੰ ਕਦੀ ਗਾਂਹ ਕਦੀ ਪਿਛਾਂਹ ਕਦੀ ਕਿਸੇ ਪਾਸੇ ਨੂੰ ਕਰੀ ਜਾਂਦਾ ਜੇ। ਬੰਦ ਕਰ ਓਏ ਸੋਨੂੰ, ਇੱਕ ਮਿੰਟ Tractor ਬੰਦ ਕਰੀ ਪੁੱਤ।
ਗਲਾਸੀ ਡੇਪੀ ਉਹ ਗਲਾਸੀ
ਓਏ ਗਲਾਸੀ ਇਹ Tractor ਬੰਦ ਕਰ ਦੇ, ਲਾਈਟਾਂ ਲੂਟਾਂ ਬੰਦ ਕਰ ਦੇ, ਬਾ ਉੱਤੇ ਰਹਿ। ਹਾਂ ਬਾਕੀ ਮਿੱਤਰੋ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ Tractor. ਵਗਣ ਵੁਗਣ ਵਿੱਚ ਮਤਲਬ ਪੂਰੀ ਜਿੱਦਾਂ ਫੀਲ ਨਹੀਂ ਆਉਂਦਾ ਬੰਦੇ ਨੂੰ ਵੀ ਹਾਂ ਵੀ ਘੈਂਟ ਐਂਡ ਗੱਲਬਾਤ, ਮਤਲਬ ਫੀਲ ਪੂਰੀ ਘੈਂਟ ਆਈ ਹੈ ਵਗਣ ਵੁਗਣ ਦੇ ਵਿੱਚ। ਬਾਕੀ ਵੇਖ ਲਓ ਤੁਸੀਂ।
ਉਹ ਟੀਮ ਠੀਕ ਹੋ ਗਈ।
ਬਾਕੀ ਬਲੋਰ ਜਿਹਾ ਮੰਗਾਇਆ ਇੱਕ ਤੇ ਘਟਾ ਘੁਟਾ ਉਹਨਾਂ ਝਾੜ ਦਿਆ ਕਰਾਂਗੇ। ਬਾਕੀ ਯੈਸ ਗੱਲਬਾਤ ਆ ਪੂਰੀ, ਚੱਲਣ ਦੇ ਵਿੱਚ ਨਹੀਂ ਕੋਈ ਕਮੀ ਹੈਗੀ ਤੇ ਪੈਲੀ 'ਚ ਵੀ ਨਹੀਂ ਦਬਦਾ Tractor. ਬਾਕੀ ਹੌਲੀ ਹੌਲੀ ਇਹਦਾ ਹੈ ਯੋਰ ਯਾਰ ਮਰਾਵਾਂਗੇ, ਇੰਜਣ ਉਂਜਣ ਖਲਾ ਖੋਲਾਂਗੇ ਇਹਦਾ। ਬਾਕੀ ਮਿੱਤਰੋ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਭਰਾ ਮੇਰੇ ਜਿੰਨੇ ਅਜੇ ਤੱਕ ਨਹੀਂ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਜਰੂਰ ਜਾ ਕੇ ਸਬਸਕ੍ਰਾਈਬ ਕਰੋ ਤੇ ਲਾਈਕ ਐਂਡ ਸ਼ੇਅਰ ਜਰੂਰ ਕਰੋ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।